ਭਾਈ ਜਟਾਣੇ ਦੀ ਗੱਲ ਹੁੰਦੀ ਹੈ ਤਾਂ ਉਸ ਦਾ ਇਲਜ਼ਾਮ ਜਿਹੜਾ ਲੱਗਦਾ, ਉਹ ਪੂਹਲੇ ਨਿਹੰਗ ਤੇ ਲੱਗਦਾ।
ਪੂਹਲੇ ਨਿਹੰਗ ਤੇ ਲੱਗਦਾ ਸੀ। ਉਹ ਤੋਂ ਕੰਮ ਕਰਵਾਇਆ ਗਿਆ ਸੀ। ਫਿਰ ਉਹੀ ਪੂਹਲਾ ਨਿਹੰਗ ਜੇਲ੍ਹ ਵਿੱਚ ਮਾਰਿਆ ਗਿਆ ਸੀ।
ਜੇਲ੍ਹ 'ਚ ਮਾਰਿਆ। ਪੂਹਲੇ ਨਿਹੰਗ ਤੋਂ ਕੰਮ ਕਿਹਨੇ ਕਰਾਇਆ ਸੀ?
ਪੰਜਾਬ ਦੇ ਕੌਪ ਨੇ।
Super cop?
Super cop ਹੀ ਕਰ ਦਿੰਦੇ ਆ, ਡਫਰ ਕੌਪ ਨਹੀਂ ਨਾ ਕਰਦੇ। ਸੁਪਰ ਕੌਪ, ਜਿਹਨੂੰ ਸਟੇਟ ਨੇ ਸੁਪਰ ਕਹਿ ਤਾ, ਉਹ ਤੋਂ ਗਲਤ ਕੰਮ ਕਰਾਉਣਾ ਹੀ ਕਰਾਉਣਾ। ਜਿਸ ਬੰਦੇ ਨੂੰ ਕਹਿ ਤਾ, ਉਹ ਤੋਂ ਪਤਾ ਵੀ ਇਹ ਤਾਂ ਜੋ ਮਰਜ਼ੀ ਕਰਾ ਲਓ, ਉਹਦੇ ਤੇ ਸ਼ੈਤਾਨ ਸਵਾਰ ਹੋ ਜਾਂਦਾ ਨਾਲ ਦੀ ਨਾਲ। ਕਹਿਣ ਨੂੰ ਸੁਪਰ, ਦਿਮਾਗ ਸ਼ੈਤਾਨੀ। ਤੇ ਉਹ ਕਰਵਾਇਆ। ਔਰ ਇਹ ਆਪਾਂ, ਇਹ ਤਾਂ ਕੱਲ੍ਹ ਪਰਸੋਂ ਦੀ ਗੱਲ ਹੈ, ਦੇਖੋ, ਉਹ ਅਜੇ ਤੱਕ ਵੀ ਫਿਰਦੇ ਨੇ ਨਾ। ਹੁਣ ਜਦੋਂ ਆਪ ਨੂੰ ਸਜ਼ਾਵਾਂ ਹੋਣ ਲੱਗੀਆਂ ਤੇ ਸੁਪਰੀਮ ਕੋਰਟਾਂ ਜਾਂਦੇ ਆ।
ਤੇ ਭੱਜਦੇ ਆ।
ਹੈਂ, ਲੁਕਦੇ ਫਿਰਦੇ ਆ। ਜਦੋਂ ਲੋਕ ਮਰੇ, ਉਦੋਂ ਜਾਣ ਨਾ, ਉਹ ਵਿਚਾਰੇ ਜਿੱਥੇ ਆ ਉੱਥੇ ਚੁੱਪ ਕਰਕੇ ਬਹਿ ਜਾਣ। ਉਹ ਤੇ ਕਹਿੰਦੇ ਭਾਣਾ ਮੰਨੋ। ਕਿਸੇ ਸੁਪਰ ਕਾਪ ਨੂੰ ਕਹੋ ਵੀ ਤੂੰ ਭਾਣਾ ਮੰਨ, ਤੂੰ ਕੋਰਟ 'ਚ ਕਿਉਂ ਚੱਲਿਆ? ਅਸਲ ਤੇ ਕਹਾਣੀ ਇਹ ਹੈ।
ਧੀਆਂ ਭੈਣਾਂ ਦੀ ਇੱਜ਼ਤ ਸੇਫ ਸੀ ਉਸ ਸਮੇਂ?
ਧੀਆਂ ਲੋਕਾਂ ਦੇ ਹੱਥਾਂ 'ਚ ਤਾਂ ਸੇਫ ਸੀ, ਲੋਕਾਂ ਦੇ ਹੱਥ 'ਚ, ਕਿਉਂਕਿ ਲੋਕ ਤਾਂ ਧੀ ਭੈਣ ਨੂੰ ਧੀ ਭੈਣ ਹੀ ਮੰਨਦੇ ਸੀ। ਪਰ ਜਿਹੜਾ ਸਰਕਾਰੀ ਗੁੰਡਾ ਸੀ, ਉਹਨਾਂ ਦੇ ਹੱਥ 'ਚ ਤਾਂ ਕਦੇ ਸੇਫ ਨਹੀਂ ਹੁੰਦੀ ਨਾ, ਕਦੇ ਵੀ ਨਹੀਂ ਹੁੰਦੀ। ਉਹ ਅੱਜ ਵੀ ਨਹੀਂ ਹੋਣ ਦਿੰਦੇ। ਲੋਕ ਇਹ ਆ ਵੀ ਵਿਚਾਰੇ ਘਰਾਂ 'ਚ ਵੜ ਜਾਂਦੇ ਸੀ, ਦਿਨ ਛਿਪਿਆ ਨਹੀਂ ਤੇ ਲੋਕੀ ਘਰਾਂ 'ਚ ਵੜ ਜਾਂਦੇ। ਕੋਈ ਰਾਤ ਨੂੰ ਪਾਣੀ ਲਾਉਣ ਹੀ ਜਾਂਦਾ ਸੀ, ਕੋਈ ਦੂਜਾ ਕੋਈ ਮੋਟਰਸਾਈਕਲ ਤੇ ਥੋੜ੍ਹਾ ਜਾਂਦਾ ਸੀ।
ਕੈਟ ਬਣਾਏ ਗਏ ਉਸ ਸਮੇਂ?
ਹਾਂ, ਕੈਟ ਬਣਾਏ, ਕੈਟ, ਸਰਕਾਰੀ ਕੈਟ, ਬਾਗੜ ਬਿੱਲਿਆਂ ਦਾ ਨਾਂ ਕੈਟ। ਵੇਖਿਆ? ਆਪਦੇ ਹੀ ਬੰਦੇ, ਆਪ ਹੀ ਮਾਰਨ ਵਾਲੇ, ਆਪ ਹੀ ਮਰਾਉਣ ਵਾਲੇ। ਸ਼ਬਦ ਛੋਟਾ ਜਿਹਾ ਕੈਟ। ਸ਼ੁਕਰ ਹੈ ਇਹਨੇ ਸੁਪਰ ਕੈਟ ਨਹੀਂ ਨਾਂ ਧਰਿਆ। ਫਿਰ ਕੀ ਕਰ ਲੈਂਦੇ? ਧਰ ਹੀ ਲੈਣਾ ਸੀ ਨਾ, ਕਿਤੇ ਨਹੀਂ ਔੜਿਆ। ਇਹ ਨੇ ਅਸਲ ਕਹਾਣਾ। ਮੈਂ ਜਿੰਨਾ ਕੁ ਇਹਨਾਂ ਦਾ ਵੇਖਿਆ, ਸਮਝਦਾ, ਤੇ ਹੁਣ ਵੀ ਇਹਨਾਂ ਦਾ ਲਿਟਰੇਚਰ ਪੜ੍ਹੀਦਾ ਕਿ ਉਹਨਾਂ ਕੋਈ ਨਾ ਕੋਈ ਕਿਤਾਬ ਮਿਲ ਜਾਂਦੀ ਹੈ, ਕਿਸੇ ਦੀ ਗੱਲਬਾਤ ਸੁਣ ਲਈਦੀ ਹੈ, ਤੇ ਕਿਤਾਬਾਂ ਆਉਣ ਵੀ ਲੱਗ ਗਈਆਂ। ਦੇਖੋ, ਤਿੰਨ ਚਾਰ ਕਿਤਾਬਾਂ ਬਹੁਤ ਵਧੀਆ ਆ ਗਈਆਂ। ਇੱਕ GBS Sidhu ਦੀ ਕਿਤਾਬ ਆ, ਕੰਸਪੀਰੇਸੀ ਆਫ ਖਾਲਿਸਤਾਨ, ਖਾਲਿਸਤਾਨ ਦੀ ਸਾਜ਼ਿਸ਼।
ਖਾਲਿਸਤਾਨ ਦੀ।
ਕ੍ਰਿਸ਼ਨਾ ਮਲੋਇਆ ਧਰ, ਖੁੱਲ੍ਹੇ ਭੇਦ, ਓਪਨ ਸੀਕ੍ਰੇਟਸ। ਇੱਕ ਗਵਰਨਰ ਦੀ ਕਿਤਾਬ ਆ ਗਈ, ਆਪਣਾ ਪੰਜਾਬ ਦਾ ਗਵਰਨਰ ਨੇ ਵੀ ਕਿਤਾਬ ਲਿਖੀ ਹੈ, ਹੈਂ? ਉਹਨਾਂ ਨੇ ਦੱਸਤਾ ਵੀ ਸਾਰਾ ਕੰਮ ਇਹ ਸਟੇਟ ਸਪਾਂਸਰਡ ਸੀ, ਵੀ ਅਸੀਂ ਕਿਵੇਂ ਬਹਿ ਕੇ ਸਲਾਹਾਂ ਕਰਦੇ ਤੇ ਸਵੇਰੇ ਕਿਵੇਂ ਅਸੀਂ ਕਰਤੂਤਾਂ ਕਰਦੇ ਸੀ। ਮੀਟਿੰਗ ਹੁੰਦੀ।
ਅੱਛਾ, ਪਹਿਲਾਂ ਮੀਟਿੰਗਾਂ ਹੁੰਦੀਆਂ?
ਪਹਿਲਾਂ ਮੀਟਿੰਗਾਂ ਹੁੰਦੀਆਂ, ਕਿੰਨੇ ਬੰਦੇ ਬੈਠੇ ਆ, ਚਾਹ ਦੇ ਕੱਪ ਕਿਵੇਂ ਪੀਤੇ ਆ, ਫਿਰ ਅਗਲੀ ਕਾਰਵਾਈ ਕਿਵੇਂ ਕਰਨੀ ਆ। ਕਿਤਾਬਾਂ ਆ ਗਈਆਂ, ਜਿਹੜਾ ਮਰਜ਼ੀ ਕਿਤਾਬ ਪੜ੍ਹ ਲਓ। ਪੰਜਾਬੀ 'ਚ ਵੀ ਬਣ ਗਈ ਹੈ, ਉਹਨਾਂ ਦਾ ਅਨੁਵਾਦ ਆ ਗਿਆ, ਹਿੰਦੀ 'ਚ ਵੀ ਅਨੁਵਾਦ ਆ ਗਿਆ। ਲਿਖੀਆਂ ਅੰਗਰੇਜ਼ੀ ਸੀ, ਹਿੰਦੀ ਪੰਜਾਬੀ 'ਚ ਅਨੁਵਾਦ ਆ ਗਿਆ। ਸ਼ੁਕਰ ਹੈ, ਧੰਨ ਹੈ ਇਹਨਾਂ ਬੰਦਿਆਂ ਨੇ ਜਿਹਨਾਂ ਨੇ ਕਿਤਾਬਾਂ ਲਿਖੀਆਂ, ਗਵਰਨਰ ਨੇ ਵੀ, GVS Sidhu ਨੇ ਵੀ ਤੇ ਕ੍ਰਿਸ਼ਨਾ ਮਲੋਇਆ ਧਰ ਨੇ ਵੀ।
ਉਹਨਾਂ ਨੇ ਆਪ ਹੀ ਦੱਸਤਾ ਕੀ
ਆਪ ਹੀ ਦੱਸਤਾ, ਕਮਾਲ ਦੀ ਗੱਲ ਆ। ਉਹਨਾਂ ਦੀ ਆਤਮਾ ਜਿਉਂਦੀ ਰਵੇ, ਐਸੀ ਜ਼ਮੀਰ ਜਿਨ੍ਹਾਂ ਨੇ ਸੱਚ ਬੋਲਤਾ। ਹੁਣ ਸਰਕਾਰ ਕਹਿੰਦੀ ਵੀ ਨੌਕਰੀ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਦੀ ਕਿਤਾਬ ਨਹੀਂ ਲਿਖਣੀ ਸਰਕਾਰ ਦੇ ਪੁੱਛਣ ਤੋਂ ਬਗੈਰ, ਦੱਸਣ ਤੋਂ ਬਗੈਰ।
ਹੁਣ ਸਰਕਾਰ ਨੇ ਕਹਿ ਤਾ ਵੀ ਸਾਡੇ ਤੋਂ ਪੁੱਛੋ।
ਹਾਂ, ਹੁਣ ਕਿਹਾ ਜਾਂਦਾ। ਹਾਂ, ਇਹ ਆ ਕਹਾਣੀ। ਹਾਂ। ਤੇ ਹਿੰਦੁਸਤਾਨ ਦੇ ਵਿੱਚ IPS, IAS ਦੋ ਸੰਸਥਾਵਾਂ ਨੇ ਜਿਹੜੀਆਂ ਅੰਗਰੇਜ਼ ਦੁਆਰਾ ਪੈਦਾ ਕੀਤੀਆਂ। ਤੇ ਉਹਨਾਂ ਨੇ ਪੈਦਾ ਹਿੰਦੁਸਤਾਨ ਦੇ ਲੋਕਾਂ ਨੂੰ ਗੁਲਾਮ ਰੱਖਣ ਦੇ ਲਈ ਪੈਦਾ ਕੀਤੀਆਂ ਸੀ। ਅੰਗਰੇਜ਼ ਤੋਂ ਪਹਿਲਾਂ ਸਾਡੇ ਕੋਲੇ ਕੋਈ IAS, IPS ਨਹੀਂ, ਫੇਰ ਵੀ ਤੇ ਭਾਰਤ ਚੱਲਦਾ ਸੀ ਨਾ। ਕੋਈ ਕ੍ਰਾਈਮ ਨਹੀਂ ਸੀ।
ਬਿਲਕੁਲ ਸਹੀ ਗੱਲ।
ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੋਈ IPS ਸੀ? ਕੋਈ IAS ਸੀ?
ਨਹੀਂ।
ਕ੍ਰਾਈਮ ਕਿਹੜਾ ਸੀ? ਜ਼ੀਰੋ।
ਜ਼ੀਰੋ।
ਕੋਈ ਦੰਗਾ ਹੁੰਦਾ ਸੀ? ਬਿਲਕੁਲ ਨਹੀਂ। ਭਾਈਚਾਰਾ ਬਣਾ ਕੇ ਰੱਖਦੇ ਸੀ। ਉਹ ਕਹਿੰਦੇ ਸੀ ਵੀ ਸਭ ਅਸੀਂ ਭਾਈ ਭਾਈ ਹਾਂ। ਹਿੰਦੂ, ਮੁਸਲਮ, ਸਿੱਖ, ਈਸਾਈ ਕਹਿੰਦੇ ਸੀ ਕਿ ਨਹੀਂ?
ਬਿਲਕੁਲ ਸਹੀ ਗੱਲ।
ਕਿਹਨੇ ਵੀ ਕਿਹਾ, ਉਸ ਵਕਤ ਦੇ ਸ਼ਾਇਰ ਨੇ ਕਿਹਾ, ਰਾਜੀ ਬਹੁਤ ਰਹਿੰਦੇ ਹਿੰਦੂ ਮੁਸਲਮਾਨ ਦੋਵੇਂ, ਸਿਰ ਦੋਹਾਂ ਦੇ ਅੱਜ ਆਫਾਤ ਆਈ, ਸ਼ਾਹ ਮੁਹੰਮਦਾ ਵਿੱਚ ਪੰਜਾਬ ਦੇ ਜੀ ਕਦੇ ਨਹੀਂ ਸੀ ਤੀਸਰੀ ਜਾਤ ਆਈ। ਪਤਾ ਹੀ ਨਹੀਂ ਸੀ ਲੋਕਾਂ ਨੂੰ। ਇੰਨੇ ਲੋਕੀ ਮਾਸੂਮ ਤੇ ਇਕੱਠੇ ਰਹਿੰਦੇ ਸੀ। ਉਦੋਂ ਕੋਈ ਅੰਗਰੇਜ਼ ਬੈਠਾ ਸੀ? ਨੋ ਅੰਗਰੇਜ਼। ਅੰਗਰੇਜ਼ ਤੋਂ ਬਗੈਰ ਵੀ ਤਾਂ ਤੁਸੀਂ ਰਾਜ ਕਰਨਾ ਸੀਗਾ ਔਰ ਕੀਤਾ। ਅੰਗਰੇਜ਼ ਨੇ ਆ ਕੇ ਤਾਂ ਤੁਹਾਡੇ ਰਾਜ ਦਾ ਸੱਤਿਆਨਾਸ਼ ਕੀਤਾ। ਦੇਖੋ, ਇੱਕ ਪਾਸੇ ਭਾਰਤ ਸਾਰਾ ਅੰਗਰੇਜ਼ ਨੇ ਗੁਲਾਮ ਕਰ ਰੱਖਿਆ। ਇਹ ਕਿੱਧਰ ਗਏ ਸੀ? ਆਹ ਲੁਧਿਆਣਾ ਵੀ ਅੰਗਰੇਜ਼ ਦੇ ਥੱਲੇ ਸੀ। ਇੱਕ ਪਾਸੇ ਪੰਜਾਬ ਸੀ, ਪੂਰੀ ਤਰ੍ਹਾਂ ਆਪਣੇ ਆਪ ਦੇ ਵਿੱਚ ਸੰਪੰਨ ਰਾਜ ਸੀ, ਸੋਵਰਨ ਸਟੇਟ, ਪ੍ਰਭੂ ਸੰਪੰਨ ਰਾਜ। ਤੇ ਭਾਰਤ ਇੱਕ ਗੁਲਾਮ ਦੇਸ਼ ਸੀ।
ਗੁਲਾਮ ਦੇਸ਼।
ਹੁਣ ਦੱਸੋ, ਔਰ ਸਾਰਾ ਭਾਰਤ ਅੰਗਰੇਜ਼ ਦੇ ਨਾਲ ਖੜ੍ਹਾ ਹੈ ਔਰ ਪੰਜਾਬ ਨੂੰ ਵੀ ਨਾਲ ਗੁਲਾਮ ਕਰਾਇਆ 1849 ਤੱਕ। ਭਾਰਤ ਦੇ ਲੋਕਾਂ ਨੂੰ ਤਾਂ ਵਰਤਿਆ ਗਿਆ। ਔਰ ਕਿਹਦੇ ਰਾਹੀਂ? ਆਹ ਜਿਹੜੇ IAS, IPS, ਖਾਸ ਤੌਰ ਤੇ ਜਿਹਨੂੰ ਆਪਾਂ ਬਿਊਰੋਕ੍ਰੇਸੀ ਕਹਿੰਦੇ ਆਂ, ਅਫਸਰਸ਼ਾਹੀ ਕਹਿੰਦੇ ਆਂ, ਨਾ ਨੌਕਰਸ਼ਾਹੀ ਕਹਿੰਦੇ ਆਂ।
ਅਫਸਰਸ਼ਾਹੀ।
ਇਸ ਕਰਕੇ ਇਹਨਾਂ ਨੂੰ ਇੱਕ ਬੜੀ ਭੈੜ ਆ ਗਈ ਹਿੰਦੁਸਤਾਨ ਦੇ ਵਿੱਚ ਕਿ ਜਿਹੜੇ ਸਰਕਾਰੀ ਅਧਿਕਾਰੀ ਹੈ, ਉਹ ਆਪਣੇ ਆਪ ਨੂੰ ਲੋਕਾਂ ਨਾਲੋਂ ਵੱਖਰਾ ਸਮਝਦੇ ਆ।
ਉੱਪਰ ਸਮਝਦੇ ਆ।
ਹਾਂ, ਔਰ ਉਹਨਾਂ ਦਾ ਬਾਡੀ ਲੈਂਗੁਏਜ ਵੇਖੋ।
ਐਲੀਟ ਕਲਾਸ ਸਮਝਦੇ ਆ।
ਹਾਂ, ਅਕਲ ਦੇ ਅੰਨ੍ਹੇ, ਕਲਾਸ ਐਲਾਈਟ।
ਲਾਈਟ ਗੁੰਮ ਹੈ, ਕਲਾਸ ਇਲਾਈਟ, ਐਲੀਟ ਕਲਾਸ। ਔਰ ਲੋਕਾਂ ਦੇ ਨਾਲ ਤੁਸੀਂ ਇਹਨਾਂ ਨੂੰ ਕਦੇ ਤੁਰਦੇ ਵੇਖਿਓ, ਵਰਦੀਧਾਰੀ ਬੰਦਿਆਂ ਨੂੰ, ਇਹਨਾਂ ਦੀ ਬਾਡੀ ਲੈਂਗੁਏਜ ਕਿਹੋ ਜਿਹੀ ਹੁੰਦੀ ਹੈ। ਉਹ ਆਂਹਦੇ ਵੀ ਸਾਨੂੰ ਪਤਾ ਹੈ, ਅਸੀਂ ਰਾਜ ਕਰਨਾ, ਇਹ ਤਾਂ ਪਬਲਿਕ ਹੈ, ਜਨਤਾ। ਜਨਤਾ ਕਾਹਦੇ 'ਚ ਹੈ? ਲੋਕ ਰਾਜ 'ਚ ਜਨਤਾ ਨਹੀਂ ਹੁੰਦੀ। ਜਨਤਾ ਕਾਹਦੇ 'ਚ ਹੁੰਦੀ ਹੈ? ਜਿੱਥੇ ਰਾਜਾਸ਼ਾਹੀ ਹੋਵੇ। ਅੱਜ ਵੀ ਅਸੀਂ ਕਹਿੰਦੇ ਵਿਚਾਰੀ ਜਨਤਾ।
ਨਾ।
ਲੋਕ ਰਾਜ ਦੇ ਵਿੱਚ ਨਾਗਰਿਕ ਹੁੰਦਾ ਹੈ।
ਜਨਤਾ ਨਹੀਂ ਹੁੰਦੀ।
ਕੋਈ ਜਨਤਾ ਨਹੀਂ ਹੁੰਦੀ। ਜਿਹੜਾ ਲੋਕ ਰਾਜ ਵਿੱਚ ਨਾਗਰਿਕ ਨੂੰ ਜਨਤਾ ਕਹਿੰਦਾ, ਉਹ ਬੰਦਾ ਜਾਂ ਤਾਂ ਅਕਲਦਾਨ ਹੈ ਜਾਂ ਬਹੁਤ ਜ਼ਿਆਦਾ ਬੇਈਮਾਨ ਹੈ। ਯਾਦ ਰੱਖਿਓ, ਬਹੁਤ ਜ਼ਿਆਦਾ ਬੇਈਮਾਨ ਹੈ। ਇਸ ਕਰਕੇ ਇਹਨਾਂ ਸਮੱਸਿਆ ਦੇ ਵਿੱਚ ਆਹ ਜਿਹੜੇ IAS ਸੀਗੇ, IPS ਸੀਗੇ, PCS ਵੀ ਸੀਗੇ, ਇਹਨਾਂ ਦੀ ਵਰਤੋਂ ਕੀ ਦੁਰਵਰਤੋਂ ਇੰਨੀ ਕੀਤੀ ਗਈ, ਲੋਕਾਂ ਨੂੰ ਇਹਨਾਂ ਨੇ ਨਾ ਸਟਨ ਕਰਤਾ। ਜਿਹਨੂੰ ਮਰਜ਼ੀ ਫਿਰ ਕਾਨੂੰਨ ਹੈ IPC, CPC, CrPC। ਤੁਸੀਂ ਇੱਥੇ ਖੜ੍ਹੇ, ਤੁਹਾਡਾ ਇੱਥੇ ਖੜ੍ਹੇ ਐਨਕਾਊਂਟਰ ਹੋ ਸਕਦਾ, ਪਤਾ ਹੀ ਕੋਈ ਨਹੀਂ ਕੌਣ ਮਾਰਤਾ, ਕੋਈ ਉਹਦਾ ਕਾਰਨ ਨਹੀਂ। ਜਿੱਥੇ ਮਰਜ਼ੀ ਕਿਸੇ ਨੂੰ ਮਾਰ ਦਿਓ, ਕੋਈ ਕਾਰਨ ਨਹੀਂ, ਐਨਕਾਊਂਟਰ ਝੂਠਾ। ਔਰ ਹੁੰਦੇ ਰਹੇ ਆ, ਔਰ ਇੱਕ ਦੋ ਤਿੰਨ ਨਹੀਂ, ਹਜ਼ਾਰਾਂ 'ਚ। ਤੇ ਪੰਜਾਬ 'ਚ ਵੀ ਐਨਕਾਊਂਟਰ ਹੋਏ ਆ।
ਹੋਏ?
ਹੋਏ ਨਾ। ਔਰ out of the way promotion ਦੇ ਲੈਣ ਦੇ ਲਈ ਬੰਦੇ ਮਾਰੇ ਜਾਂਦੇ ਸੀ। ਹੌਲਦਾਰ ਨਾਲ ਦੀ ਨਾਲ ਐਨਕਾਊਂਟਰ ਕਰਦਾ ਸੀ, ਸਬ ਇੰਸਪੈਕਟਰ ਬਣ ਜਾਂਦਾ ਸੀ। ਸਬ ਇੰਸਪੈਕਟਰ ਐਨਕਾਊਂਟਰ ਕਰਦਾ ਸੀ, ਇੰਸਪੈਕਟਰ ਬਣ ਜਾਂਦਾ। Out of the way, seniority wise ਤਰੱਕੀ ਨਹੀਂ ਹੁੰਦੀ ਸੀ। ਇਹ ਵੀ ਦੁਰਵਰਤੋਂ ਹੋਈ ਹੈ। ਇਹ ਸਾਰਾ ਇਥੋਸ ਹੈ ਜਿਹੜਾ ਨਾ, ਸਰਕਾਰੀ ਇਥੋਸ, ਰਾਜ ਪ੍ਰਬੰਧ ਦਾ ਇਥੋਸ, ਇਹ ਪੈਦਾ ਕੀਤਾ ਜਾਂਦਾ ਹੈ। ਗਿੱਲ ਕਿਹੜੇ ਬਾਗ ਦੀ ਮੂਲੀ ਹੈ? ਉਹ ਵੀ ਉਸੇ ਦੇ ਹਿੱਸਾ ਹੈ।